ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਹਾਜ਼ਰ ਹਾਂ ਜੀ ਮੈਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਤੇ ਤੁਸੀਂ ਦੇਖ ਰਹੇ ਹੋ ds talania YouTube channel. ਸੋ ਦੋਸਤੋ, ਅੱਜ ਦੀ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜਿਨ੍ਹਾਂ ਦਾ ਬਾਰ-ਬਾਰ ਬੀਪੀ ਘਟਦਾ ਏ। ਕਈ ਵਾਰੀ ਭੈਣਾਂ ਦਾ, ਵੀਰਾਂ ਦਾ ਬਾਰ-ਬਾਰ ਬੀਪੀ ਘਟੀ ਜਾਂਦਾ ਏ, ਕੀ ਇਸ ਦਾ ਇਲਾਜ ਹੈ, ਕੀ ਪਰਹੇਜ਼ ਕਰ ਸਕਦੇ ਹਾਂ ਤੇ ਕਿਉਂ ਇਹ ਘਟਦਾ ਏ, ਅੱਜ ਇਸ ਬਾਰੇ ਗੱਲ ਕਰਾਂਗੇ। ਸੋ ਦੋਸਤੋ, ਬਾਰ-ਬਾਰ ਬੀਪੀ ਘਟਣ ਕਾਰਨ ਕਈ ਵਾਰੀ ਥਕਾਵਟ, ਸੁਸਤੀ, ਬੇਚੈਨੀ, ਘਬਰਾਹਟ, ਇੱਕਦਮ ਚੱਕਰ ਆਉਣੇ, ਐਦਾਂ ਦੀਆਂ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੈ ਤੇ ਕਈ ਵਾਰੀ ਇਹ ਘਾਤਕ ਵੀ ਸਾਬਤ ਹੋ ਜਾਂਦਾ ਹੈ। ਇੱਕਦਮ ਬੀਪੀ ਘਟਣ ਦੇ ਨਾਲ ਜੇਕਰ ਤੁਸੀਂ ਕਿਤੇ ਖੜੇ ਬੈਠੇ ਹੋ ਤਾਂ ਕਈ ਵਾਰ ਚੱਕਰ ਆ ਕੇ ਬੰਦੇ ਨੂੰ ਹਨੇਰਾ ਜਿਹਾ ਦੇਖ ਕੇ ਕਿ ਉਹਨਾਂ ਦੇ ਸੱਟ ਫੇਟ ਵੀ ਲੱਗ ਸਕਦੀ ਹੈ। ਸੋ ਬੀਪੀ ਕਿਉਂ ਘਟਦਾ ਹੈ, ਇਸ ਦੇ ਪਿੱਛੇ ਕੁਝ ਇੱਕ ਕਾਰਨ ਜਿਹੜੇ ਮੈਂ ਤੁਹਾਨੂੰ ਅੱਜ ਦੱਸਾਂਗਾ। ਸਭ ਤੋਂ ਪਹਿਲਾਂ ਤਾਂ ਕਾਰਨ ਇਸ ਦੇ ਵਿੱਚ ਦੇਖਿਆ ਜਾਂਦਾ ਕਿ ਜੇਕਰ ਤੁਸੀਂ ਘੱਟ ਪਾਣੀ ਪੀਂਦੇ ਹੋ ਤਾਂ ਘੱਟ ਪਾਣੀ ਪੀਣ ਕਾਰਨ ਬਾਡੀ ਡੀਹਾਈਡਰੇਟ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸਰੀਰ ਦੇ ਵਿੱਚ ਲਿਕੁਇਡ ਦੀ ਕਮੀ ਹੋ ਜਾਂਦੀ ਹੈ, ਉਸ ਕਾਰਨ ਜਿਹੜਾ ਬੀਪੀ ਘੱਟ ਰਹਿਣਾ ਸ਼ੁਰੂ ਹੋ ਜਾਂਦਾ ਹੈ। ਸੋ ਜੇਕਰ ਤੁਹਾਡਾ ਬਾਰ-ਬਾਰ ਬੀਪੀ ਘੱਟ ਰਿਹਾ ਹੈ ਤਾਂ ਬਹੁਤ ਸੌਖਾ ਇਸ ਦਾ ਇਲਾਜ ਹੈਗਾ ਕਿ ਤੁਸੀਂ ਦਿਨ ਦੇ ਵਿੱਚ, ਪੂਰੇ ਦਿਨ ਵਿੱਚ ਛੇ ਤੋਂ ਅੱਠ ਗਿਲਾਸ ਪਾਣੀ ਪੀਆ ਕਰੋ। ਪਹਿਲੀ ਗੱਲ ਤਾਂ ਤੁਹਾਨੂੰ ਇਸ ਦੇ ਨਾਲ ਹੀ ਪੈ ਜਾਏਗਾ। ਜੇਕਰ ਫਿਰ ਵੀ ਤੁਹਾਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ ਤਾਂ ਤੁਸੀਂ ਇੱਕ ਟਾਈਮ ਕੌਫੀ ਲੈ ਸਕਦੇ ਹੋ। ਬਾਕੀ ਜੇਕਰ ਤੁਸੀਂ ਪਾਣੀ ਵਗੈਰਾ ਸਹੀ ਪੀਂਦੇ ਹੋ ਫਿਰ ਵੀ ਤੁਹਾਡਾ ਬੀਪੀ ਘੱਟ ਰਿਹਾ ਹੈ ਤਾਂ ਇਸ ਦੇ ਪਿੱਛੇ ਕਾਰਨ ਦੇਖਿਆ ਜਾਂਦਾ ਜੀ ਟੈਨਸ਼ਨ। ਟੈਨਸ਼ਨ ਰਹਿਣ ਦੇ ਨਾਲ ਤੁਹਾਡਾ ਬੀਪੀ ਘਟੇਗਾ ਹੀ ਘਟੇਗਾ। ਤੁਸੀਂ ਅਕਸਰ ਦੇਖਿਆ ਹੋਣਾ ਕਈ ਵਾਰੀ ਫੈਮਿਲੀ 'ਚ ਕੋਈ ਟ੍ਰੈਜਡੀ ਹੋ ਜਾਂਦੀ ਹੈ, ਕਿਸੇ ਰਿਸ਼ਤੇਦਾਰੀ 'ਚ ਕੋਈ ਟ੍ਰੈਜਡੀ ਹੋ ਜਾਂਦੀ ਹੈ, ਤਾਂ ਤੁਸੀਂ ਦੇਖਿਆ ਹੋਣਾ ਉੱਥੇ ਜਿਹੜੀਆਂ ਅਕਸਰ ਲੇਡੀਜ਼ ਬਹੁਤ ਜ਼ਿਆਦਾ ਰੋਣ ਕਾਰਨ ਉਹਨਾਂ ਦਾ ਬੀਪੀ ਬਹੁਤ ਲੋ ਹੋ ਜਾਂਦਾ, ਕਈ ਵਾਰੀ ਡਾਕਟਰ ਵੀ ਬੁਲਾਉਣਾ ਪੈ ਜਾਂਦਾ ਹੈ। ਸੋ ਟੈਨਸ਼ਨ ਇੱਕ ਇਸ ਦੇ ਵਿੱਚ ਮੁੱਖ ਕਾਰਨ ਮੰਨਿਆ ਜਾਂਦਾ ਕਿ ਵਾਰ-ਵਾਰ ਜੇਕਰ ਤੁਹਾਡਾ ਬੀਪੀ ਘਟ ਰਿਹਾ ਹੈ, ਤੁਹਾਨੂੰ ਨਹੀਂ ਸਮਝ ਆ ਰਹੀ ਕਿ ਸਾਡਾ ਬੀਪੀ ਕਿਉਂ ਘਟ ਰਿਹਾ ਹੈ, ਤਾਂ ਉਸ ਦੇ ਵਿੱਚ ਟੈਨਸ਼ਨ ਕਾਰਨ ਵੀ ਜਿਹੜਾ ਬੀਪੀ ਹੈ ਉਹ ਘਟਦਾ ਹੈ। ਟੈਨਸ਼ਨ ਕਿਸੇ ਨੂੰ ਵੀ ਹੋ ਸਕਦੀ ਹੈ। ਸੋ ਫਿਰ ਵੀ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਜੇਕਰ ਤੁਹਾਨੂੰ ਤੁਸੀਂ ਕਿਸੇ ਤਰ੍ਹਾਂ ਦੀ ਟੈਨਸ਼ਨ ਲੈ ਰਹੇ ਹੋ, ਇਸ ਦੇ ਵਿੱਚੋਂ ਨਿਕਲੋ, ਕਿਉਂਕਿ ਦੋਸਤੋ ਜੀਵਨ ਇੱਕ ਵਾਰੀ ਮਿਲਿਆ ਹੈ, ਦੁਬਾਰਾ ਇਹ ਮਿਲਣਾ ਨਹੀਂ ਹੈਗਾ। ਸੋ ਐਵੇਂ ਟੈਨਸ਼ਨ ਲੈ ਕੇ ਤੁਸੀਂ ਆਪ ਬਿਮਾਰ ਹੁੰਦੇ ਹੋ, ਨਾਲ ਫੈਮਿਲੀ ਨੂੰ ਟੈਨਸ਼ਨ ਦਿੰਦੇ ਹੋ, ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ। ਜੇਕਰ ਤੁਹਾਨੂੰ ਲੰਮੇ ਸਮੇਂ ਤੋਂ ਟੈਨਸ਼ਨ ਹੈ ਤਾਂ ਇਸ ਨੂੰ ਦੂਰ ਕਰਨ ਦਾ ਬਹੁਤ ਆਸਾਨ ਤੇ ਸੌਖਾ ਤਰੀਕਾ, ਤੁਸੀਂ ਲਿਟਰੇਚਰ ਪੜ੍ਹਿਆ ਕਰੋ, ਕਿਤਾਬਾਂ ਪੜ੍ਹਿਆ ਕਰੋ, ਉਸ ਦੇ ਨਾਲ ਤੁਹਾਡੀ ਟੈਨਸ਼ਨ ਬਹੁਤ ਜ਼ਿਆਦਾ ਘਟੇਗੀ। ਸੋ ਲਿਟਰੇਚਰ, ਕਿਤਾਬ, ਚੰਗੀਆਂ ਕਿਤਾਬਾਂ ਜੇਕਰ ਤੁਸੀਂ ਪੜ੍ਹੋਗੇ, ਜਿਵੇਂ ਕਿ ਅਕਸਰ ਕਿਹਾ ਜਾਂਦਾ ਕਿ ਤੁਸੀਂ ਪਾਠ ਕਰ ਲਿਆ ਕਰੋ, ਸੋ ਤੁਸੀਂ ਪਾਠ ਵੀ ਕਰ ਸਕਦੇ ਹੋ, ਪਰ ਨਾਲ ਜੇਕਰ ਤੁਸੀਂ ਹੋਰ ਵੀ ਚੰਗੀਆਂ ਕਿਤਾਬਾਂ ਨਾਲ ਪੜ੍ਹੋਗੇ ਸੋਚਣ ਸ਼ਕਤੀ ਤੁਹਾਡੀ ਵਧੇਗੀ। ਬਾਕੀ ਇਸ ਦੇ ਨਾਲ ਜਿਹੜਾ ਸਟ੍ਰੈਸ ਲੈਵਲ ਹੈ ਤੁਹਾਡਾ ਬਹੁਤ ਘੱਟ ਜਾਏਗਾ। ਦੋਸਤੋ, ਜਿਵੇਂ ਕਿ ਅੱਜ ਕੱਲ੍ਹ ਗਰਮੀ ਦਾ ਮੌਸਮ ਚੱਲ ਰਿਹਾ ਹੈ, ਤੁਸੀਂ ਆਪਣੇ ਘਰ ਦੇ ਵਿੱਚ ਨਿੰਬੂ ਅਤੇ ਗਲੂਕੋਜ਼ ਲਿਆ ਕੇ ਰੱਖਿਆ ਕਰੋ। ਜੇਕਰ ਤੁਹਾਨੂੰ ਦਿਨ ਦੇ ਵਿੱਚ ਬੈਡ ਫੀਲ ਹੋ ਰਿਹਾ ਹੈ, ਤੁਹਾਨੂੰ ਕਮਜ਼ੋਰੀ ਵਗੈਰਾ ਫੀਲ ਹੋ ਰਹੀ ਹੈ, ਤਾਂ ਤੁਸੀਂ ਨਿੰਬੂ ਪਾਣੀ ਪੀ ਸਕਦੇ ਹੋ ਜਾਂ ਫਿਰ ਤੁਸੀਂ ਗਲੂਕੋਜ਼ ਲੈ ਲਿਆ ਕਰੋ, ਉਸ ਦੇ ਨਾਲ ਵੀ ਤੁਹਾਨੂੰ ਰਾਹਤ ਮਿਲੇਗੀ, ਤੁਹਾਡੇ ਸਰੀਰ 'ਚ ਐਨਰਜੀ ਆਏਗੀ, ਤੁਹਾਡਾ ਕੰਮ ਕਰਨ ਨੂੰ ਵੀ ਦਿਲ ਕਰੇਗਾ। ਤੇ ਜੇਕਰ ਹੁਣ ਆਪਾਂ ਇਸ ਦੇ ਇਲਾਜ ਦੀ ਗੱਲ ਕਰੀਏ ਕਿ ਤੁਹਾਨੂੰ ਦੁਬਾਰਾ ਇਹ ਦਿੱਕਤ ਨਾ ਆਵੇ, ਤਾਂ ਸਭ ਤੋਂ ਪਹਿਲਾਂ ਤਾਂ ਜਿਵੇਂ ਕਿ ਮੈਂ ਦੱਸਿਆ ਕਿ ਤੁਸੀਂ ਆਪਣੀ ਟੈਨਸ਼ਨ ਜਿਹੜੀ ਹੈਗੀ ਆ ਉਸ ਨੂੰ ਘਟਾਓ, ਟੈਨਸ਼ਨ ਨੂੰ ਖਤਮ ਕਰੋ, ਉਹਦੇ ਲਈ ਤੁਸੀਂ ਕਿਤਾਬਾਂ ਵਗੈਰਾ ਪੜ੍ਹ ਸਕਦੇ ਹੋ।
ਸੋ ਅੱਗੇ ਇਸ ਦੇ ਇਲਾਜ ਲਈ ਤੁਸੀਂ ਥੋੜੀ ਬਹੁਤੀ ਸਮੱਸਿਆ ਹੈਗੀ ਤਾਂ ਤੁਸੀਂ ਕੌਫੀ ਪੀ ਲਿਆ ਕਰੋ, ਕੌਫੀ ਦੇ ਨਾਲ ਤੁਹਾਡਾ ਬੀਪੀ ਜਿਹੜਾ ਹੈਗਾ ਨਾਰਮਲ ਆ ਜਾਂਦਾ ਹੈ। ਬਾਕੀ ਇਸ ਦੇ ਲਈ ਤੁਸੀਂ ਰੋਜ਼ਮੈਰੀ ਦੀ ਤੁਸੀਂ ਇੱਕ ਤਕਰੀਬਨ ਦੋ ਤਿੰਨ ਇੰਚ ਲੰਮੀ ਡੰਡੀ ਲੈ ਕੇ ਉਸਨੂੰ ਇੱਕ ਕੱਪ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਕਾੜ ਕੇ ਉਸ ਨੂੰ ਚਾਹ ਵਾਂਗ ਤੁਸੀਂ ਤਿਆਰ ਕਰ ਲੈਣਾ ਹੈ ਤੇ ਉਸ ਦਾ ਇੱਕ ਕੱਪ ਜਿਹੜਾ ਪੁਣ ਕੇ ਤੁਸੀਂ ਠੰਡਾ ਕਰਕੇ ਪੀ ਸਕਦੇ ਹੋ। ਇਸ ਦੇ ਨਾਲ ਬਹੁਤ ਛੇਤੀ ਬੀਪੀ ਜਿਹੜਾ ਅਪ ਹੁੰਦਾ ਹੈ ਤੇ ਇਸ ਦੇ ਨਾਲ ਜੇਕਰ ਤੁਸੀਂ ਰੂਟੀਨ 'ਚ ਇਸ ਨੂੰ ਲੈ ਲਓਗੇ ਤਾਂ ਵੀ ਕੋਈ ਨੁਕਸਾਨ ਨਹੀਂ ਹੈਗਾ। ਬਾਕੀ ਤੁਹਾਨੂੰ ਬਹੁਤ ਜ਼ਿਆਦਾ ਇਹ ਫਾਇਦਾ ਕਰੇਗੀ ਜਿਨ੍ਹਾਂ ਦਾ ਬੀਪੀ ਲੋ ਹੁੰਦਾ ਹੈ। ਸੋ ਅੱਗੇ ਜੇਕਰ ਆਪਾਂ ਗੱਲ ਕਰੀਏ, ਇਸ ਦੇ ਇੱਕ ਹੋਰ ਵੀ ਆਸਾਨ ਤਰੀਕਾ ਹੈਗਾ ਬੀਪੀ ਨੂੰ ਅਪ ਕਰਨ ਲਈ। ਉਸ ਦੇ ਲਈ ਤੁਸੀਂ ਮੁਲੱਠੀ ਦਾ ਪਾਊਡਰ ਲੈਣਾ ਅੱਧਾ ਚਮਚ, ਇਸ ਨੂੰ ਤੁਸੀਂ ਤਕਰੀਬਨ ਇੱਕ ਕੱਪ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਕਾੜ ਲੈਣਾ ਹੈ, ਠੰਡਾ ਹੋਣ ਤੇ ਪੁਣ ਕੇ ਤੁਸੀਂ ਇਸ ਨੂੰ ਪੀ ਲੈਣਾ ਹੈ। ਇਸ ਦੇ ਨਾਲ ਵੀ ਜੇਕਰ ਤੁਹਾਡਾ ਬੀਪੀ ਬਾਰ-ਬਾਰ ਘਟ ਰਿਹਾ ਤਾਂ ਤੁਹਾਡਾ ਉਹ ਠੀਕ ਹੋ ਜਾਏਗਾ। ਬਾਰ-ਬਾਰ ਘਟਣ ਦੇ ਕਾਰਨ ਮੈਂ ਤੁਹਾਨੂੰ ਦੱਸ ਚੁੱਕਿਆ। ਸੋ ਫਿਰ ਵੀ ਜੇਕਰ ਤੁਸੀਂ ਕਿਸੇ ਬਿਮਾਰੀ ਤੋਂ ਪੀੜਤ ਹੋ, ਤੁਹਾਡੀ ਕੋਈ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ, ਤਾਂ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ ਜੀ, ਪੁਰਾਣਾ ਬੱਸ ਸਟੈਂਡ ਨੇੜੇ Teja Singh petrol pump, G T road, Sirhind. ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਬੈਠਦਾ ਹਾਂ। ਦੋਸਤੋ, ਬਹੁਤ ਛੋਟੀ ਸੀਗੀ ਤੁਹਾਡੇ ਵਾਸਤੇ ਜਾਣਕਾਰੀ, ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਹੋ ਸਕੇ ਵੀਡੀਓ ਸ਼ੇਅਰ ਕਰ ਦਿਓ ਜੀ, ਕਿਸੇ ਵੀਰ ਭਾਈ ਦਾ ਫਾਇਦਾ ਹੋ ਸਕੇ। ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।